ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਅਪਡੇਟਸ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਸ਼ਾਮ ਤੋਂ ਲੈ ਕੇ ਰਾਤ ਅੱਜ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਥੋੜ੍ਹੀ ਜਿਹੀ ਅਪਡੇਟ ਲੇਟ ਹੋਈ ਹੈ ਕਿਉਂਕਿ ਅਸੀਂ ਬੱਦਲਵਾਈ ਦਾ ਮਾਹੌਲ ਦੇਖ ਰਹੇ ਸੀ ਕਿ ਬੱਦਲਵਾਈ ਕਿਸ ਤਰੀਕੇ ਦੀ ਬਣ ਰਹੀ ਹੈ, ਪਰ ਮਾਹੌਲ ਜਿਹੜਾ ਹਜੇ ਹਰਿਆਣੇ ਵੱਲ ਬੱਦਲਵਾਈ ਦਾ ਬਣਿਆ ਹੋਇਆ, ਪੰਜਾਬ 'ਚ ਮਾਹੌਲ ਘੱਟ ਹੈ। ਸਿਰਫ ਪਟਿਆਲਾ ਤੋਂ ਸੰਗਰੂਰ ਤੇ ਧੂਰੀ ਦੇ ਵਿਚਕਾਰ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ ਤੇ ਹਲਕੀ ਦਰਮਿਆਨੀ ਵਰਖਾ ਵੀ ਇਹਨਾਂ ਇਲਾਕਿਆਂ ਵਿੱਚ ਹੋਈ ਹੈ ਤੇ ਪੱਛਮੀ ਇਲਾਕੇ 'ਚ ਕੋਈ ਵਰਖਾ ਨਹੀਂ ਹੈ। ਤੇ ਪੂਰਬੀ ਇਲਾਕੇ ਦੇ ਵਿੱਚ ਚੰਡੀਗੜ੍ਹ ਦੇ ਨੇੜੇ ਤੇੜੇ ਤੋਂ ਗੱਲ ਕਰੀਏ ਤਾਂ ਇੱਕ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ ਤੇ ਇੱਕ ਹੁਸ਼ਿਆਰਪੁਰ ਨਵਾਂ ਸ਼ਹਿਰ ਦੇ ਨੇੜੇ ਤੇੜੇ ਹਿਮਾਚਲ ਦੇ ਵਿੱਚ ਸਿਸਟਮ ਹੈ। ਫਿਲਹਾਲ ਇਹਨਾਂ ਇਲਾਕੇ ਵਿੱਚ ਐਂਟਰੀ 2-3 ਘੰਟੇ ਤੱਕ ਦੇਖਣ ਨੂੰ ਮਿਲੇਗੀ। ਤੁਸੀਂ ਵੀ ਕਮੈਂਟ ਕਰ ਸਕਦੇ ਹੋ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਆ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਗੱਲ ਕੀਤੀ ਜਾਵੇ ਤਾਂ ਆਉਂਦੇ ਅੱਜ ਰਾਤ ਦੀ ਗੱਲ ਕਰੀਏ ਤਾਂ ਬਹੁਤ ਘੱਟ ਮੀਂਹ ਦੀ ਉਮੀਦ ਹੈ। ਜਿਹੜਾ ਸਿਸਟਮ ਹਰਿਆਣੇ ਵਿੱਚ ਪਹੁੰਚਿਆ ਹੋਇਆ ਜੀ, ਅਗਰ ਮੈਂ ਤੁਹਾਨੂੰ ਇਹ ਦਿਖਾਵਾਂ, ਇਹ ਸਿਸਟਮ ਜਿਹੜਾ ਹੈ ਇਹ ਕਿਤੇ ਨਾ ਕਿਤੇ ਰਾਤ ਦੇ ਸਮੇਂ ਪੰਜਾਬ ਦੇ ਇਲਾਕੇ ਵਿੱਚ ਐਂਟਰੀ ਹੋ ਸਕਦੀ ਹੈ ਤੇ ਓਵਰਕਾਸਟ ਕੰਡੀਸ਼ਨਾਂ ਸੰਗਰੂਰ, ਬਠਿੰਡੇ ਤੋਂ ਹੁੰਦੀਆਂ ਹੋਈਆਂ ਬਰਨਾਲੇ ਤੋਂ ਤਰਨਤਾਰਨ, ਅੰਮ੍ਰਿਤਸਰ ਵੱਲ ਇਸ ਦੀ ਐਂਟਰੀ ਹੋ ਸਕਦੀ ਹੈ। ਯਾਨੀ ਕਿ ਮੋਗਾ, ਲੁਧਿਆਣਾ, ਤਰਨਤਾਰਨ, ਅੰਮ੍ਰਿਤਸਰ, ਬਠਿੰਡਾ, ਮਾਨਸਾ, ਸੰਗਰੂਰ, ਇਹਦੇ ਵਿੱਚ ਆਉਂਦੇ ਅੱਜ ਰਾਤ ਕਿਣਮਣ ਕਣੀ ਹੋ ਸਕਦੀ ਹੈ, ਪਰ ਫਿਲਹਾਲ ਆਉਂਦੇ 4-5 ਘੰਟੇ ਕੋਈ ਵੱਡੇ ਹਾਲਾਤ ਬਣਦੇ ਹੋਏ ਦਿਖਾਈ ਨਹੀਂ ਦੇ ਰਹੇ। ਹਲਕੀ ਦਰਮਿਆਨੀ ਬੱਦਲਵਾਈ ਪੰਜਾਬ ਦੇ ਉੱਪਰ ਛਾਈ ਰਹੇਗੀ। ਤਾਪਮਾਨ ਅੱਜ ਵੱਧਦੇ ਹੋਏ ਦਿਖਾਈ ਦੇ ਰਹੇ ਨੇ। ਹੁੰਮਸ ਦਾ ਮਾਹੌਲ ਪੰਜਾਬ ਦੇ ਵਿੱਚ ਦੁਬਾਰਾ ਤੋਂ ਵੱਧਦਾ ਹੋਇਆ ਦਿਖਾਈ ਦੇ ਰਿਹਾ। ਚੰਗੀ ਖਬਰ ਇਹ ਹੈ ਕਿ ਫਿਲਹਾਲ ਵਰਖਾ ਥੋੜ੍ਹੀ ਜਿਹੀ ਘੱਟ ਚੁੱਕੀ ਹੈ, ਪਹਾੜੀ ਖੇਤਰਾਂ 'ਚ ਵੀ ਥੋੜ੍ਹੀ ਜਿਹੀ ਵਰਖਾ ਘਟੀ ਹੈ, ਜਿਸ ਦੇ ਨਾਲ ਮੀਂਹ ਦੇ ਜੋ ਹਾਲਾਤ ਨੇ ਉਹ ਪੰਜਾਬ ਦੇ ਵਿੱਚ ਥੋੜ੍ਹੇ ਜਿਹੇ ਕੰਟਰੋਲ ਵਿੱਚ ਆਉਂਦੇ ਦਿਖਾਈ ਦੇਣਗੇ। ਤਗੜੀ ਮੀਂਹ ਦੀ ਕੋਈ ਕਾਰਵਾਈ ਹੁੰਦੀ ਫਿਲਹਾਲ ਅੱਜ ਤੇ ਕੱਲ੍ਹ ਦਿਖਾਈ ਨਹੀਂ ਦੇ ਰਹੀ। ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਮੀਂਹ ਇਸੇ ਤਰੀਕੇ ਨਾਲ ਘਟਦਾ ਹੋਇਆ ਦਿਖਾਈ ਦੇਵੇ ਤਾਂ ਕਿ ਜੋ ਹੜ੍ਹ ਦੇ ਹਾਲਾਤ ਬਣੇ ਹੋਏ ਨੇ, ਜੋ ਡੈਮ ਟੁੱਟਣ ਦੀਆਂ ਖਬਰਾਂ ਵੀ ਆਈਆਂ ਨੇ, ਮਾਧੋਪੁਰ ਡੈਮ ਨਹੀਂ ਟੁੱਟਿਆ ਵੈਸੇ, ਦੋ ਫਲੱਡ ਗੇਟ ਉਸਦੇ ਟੁੱਟ ਚੁੱਕੇ ਨੇ ਤੇ ਉਹ ਜਾਮ ਰਹਿੰਦੇ ਨੇ ਵੈਸੇ ਜ਼ਿਆਦਾਤਰ, ਪਹਿਲਾਂ ਜੋ ਖਬਰਾਂ ਪ੍ਰਾਪਤ ਹੋਈਆਂ ਸੀ ਤੇ ਉਹ ਟੁੱਟ ਚੁੱਕੇ ਨੇ ਤੇ ਉਹਨਾਂ ਨੂੰ ਰੈਸਕਿਊ ਕੀਤਾ ਗਿਆ ਲੋਕਾਂ ਨੂੰ ਉੱਥੋਂ ਤੋਂ 40 ਤੋਂ 50 ਬੰਦੇ ਰੈਸਕਿਊ ਹੋ ਚੁੱਕੇ ਨੇ। ਇੱਕ ਦੀ ਸ਼ਾਇਦ ਹਲਾਕ ਹੋਣ ਦੀ ਖਬਰ ਵੀ ਆਈ ਹੈ, ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ। ਤੇ ਬਾਕੀ ਨਵੀਂ ਕੋਈ ਅਪਡੇਟ ਆਈ ਤਾਂ ਉਹ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਜੀ।